ਹਾਂਜੀ, ਕਿੱਦਾਂ ਸਾਰੇ? ਅੱਜ ਕਰਨੀ ਆਪਾਂ ਨੇ ਡਰੋਨ ਗੈਲ ਕਰਾਉਣੀ ਸਪਰੇਅ ਗੰਨੇ ਪਰ, ਨਾਲੇ ਥੋੜ੍ਹਾ ਜਿਹਾ 4 ਕੁ ਵਿੱਘੇ ਜਗ੍ਹਾ ਜੀਰੀ ਪਰ ਵੀ ਕਰਾਂਗੇ ਟਰਾਇਲ। ਆ ਗਿਆ ਬੰਦਾ, ਤੁਹਾਨੂੰ ਦਿਖਾਉਂਦੇ ਆ ਕਿੱਦਾਂ ਕਰਦਾ ਇਹ ਸਪਰੇਅ ਡਰੋਨ। ਆਏ ਜੀ ਬੰਦੇ, ਲੱਗੇ ਪ੍ਰੋਜੈਕਟ ਲਾਉਣ। ਖਾਸਾ ਮਹਿੰਗਾ ਹੈ ਪ੍ਰੋਜੈਕਟ ਇਹ, ਬਾਈ ਕਹਿੰਦੇ 7-8 ਲੱਖ ਦਾ ਪ੍ਰੋਗਰਾਮ ਆ ਸਾਰਾ ਹੀ। ਇਹਨਾਂ ਨੇ ਫਾਰਮਰ ਗਰੁੱਪ ਬਣਾਇਆ ਹੋਇਆ ਇੱਕ, ਉਹਦੇ 'ਚ ਲੱਤਾ ਹੋਇਆ ਇਹ। ਬਾਕੀ ਤੁਹਾਨੂੰ ਉੱਡਦਾ ਵੀ ਦਿਖਾਉਂਦੇ ਆ। ਆਹ ਇਹਨਾਂ ਬਾਈਆਂ ਦਾ ਕਾਰਡ ਆ ਜੀ, ਧੀਰਜ ਬਲੋਤਰਾ, CEO, 98773 39717, village post office ਬੇਲਾ, ਚਮਕੌਰ ਸਾਹਿਬ, ਰੋਪੜ। ਜੇ ਕਿਸੇ ਵੀਰ ਨੇ ਕਰਾਉਣੀ ਨਾ ਸਪਰੇਅ ਗੰਨੇ ਪਰ ਜਾਂ ਧਾਨਾਂ ਪਰ, ਇਹਨਾਂ ਗੈਲ ਸੰਪਰਕ ਕਰ ਸਕਦਾ ਬੰਦਿਆਂ ਗੈਲ। ਬਾਕੀ ਬਹੁਤ ਪ੍ਰੈਸ਼ਰ ਗੈਲ ਕਰ ਰਿਹਾ ਬਾਈ ਸਪਰੇਅ ਗੰਨੇ ਪਰ। ਇਹਦੇ ਪਰ ਵੀ ਤੁਹਾਨੂੰ ਟਰਾਇਲ ਦਿਖਾਉਂਦੇ ਆ ਫਿਰ। ਜਿਹਨੇ ਕਰਾਉਣੀ ਆ ਬੰਦਿਆਂ ਨਾਲ ਸੰਪਰਕ ਕਰ ਸਕਦਾ ਵੀਰਾਂ ਗੈਲ। ਦੇਖੋ ਤਾਂ ਹੁਣ ਜੀਰੀ ਪਰ ਛੱਡਿਆ ਘੋੜਾ, ਕਿਆ ਕਹਿੰਦਾ, ਆਵਾਜ਼ ਬਹੁਤ ਆ, ਥੱਲੇ ਵੀ ਜੀਰੀ ਨੂੰ ਹਿਲਾਉਂਦਾ ਐਨ ਚੰਗੀ ਤਰ੍ਹਾਂ। ਇਹ ਨਾ ਮਿਣ ਲੈਂਦੇ ਆ ਪਹਿਲਾਂ ਕਿਆਰਾ ਕੰਪਿਊਟਰ ਗੈਲ ਵੀ ਕਿੱਦਾਂ ਕਿੰਨੀ ਜਗ੍ਹਾ ਕਵਰ ਕਰਨੀ ਆਪਾਂ ਨੇ, ਆਪਣੇ ਆਪ ਦੱਸ ਦਿੰਦਾ ਇਹ। ਉਹ ਇੰਨਾ ਏਰੀਆ ਮਿਣ ਕੇ ਉਹਦੇ ਵਿੱਚ ਵਿੱਚ ਰਹਿਣਾ ਇਹਨੇ, ਬਾਹਰ ਨਹੀਂ ਜਾਣਾ। ਆਹ ਤਾਂ ਟਰਾਇਲ ਹੈ ਇੱਕ ਤਰ੍ਹਾਂ ਦਾ ਗੰਨੇ ਪਰ ਤਾਂ। ਹਾਂਜੀ ਹਾਂ, ਵੱਟ ਇਹੀ ਆ। ਉਹ ਆ ਜਿੱਥੇ ਉਹ ਲੱਕੜ ਆ। ਇਹ ਤਾਂ ਮਿੰਟ 2 ਲਾਉਂਦਾ ਉਹ ਮਾਰਦਾ ਟਰੱਕ, ਬੜਾ ਪ੍ਰੈਸ਼ਰ ਇੱਕ ਹਵਾ ਦਾ, ਉੱਪਰ ਤੇ ਹੋਰ ਪ੍ਰੈਸ਼ਰ ਪੈ ਗਿਆ, ਬੜਾ ਪ੍ਰੈਸ਼ਰ। ਬਸ ਇੱਥੇ ਜੇ ਆਈਏ, ਇੱਥੇ ਜੇ। ਦੇਖੋ ਤਾਂ ਜੀਰੀ ਪਰ ਵੀ ਵਧੀਆ ਸਿੱਟ ਰਿਹਾ ਦਵਾਈ। ਨਵੀਂ ਨਵੀਂ ਆ ਗਈ ਤਕਨੀਕ। ਗਰਮੀ ਲੱਗ ਗਈ, ਬਾਈ ਕਹਿੰਦੇ ਹਵਾ ਲੈ ਲਓ, ਹਵਾ ਪੂਰੀ ਆ। ਉਰੇ ਲੱਗਦੀ ਹੈ ਗਰਮੀ, ਆਲੇ ਦੁਆਲੇ ਗੰਨਾ ਤਕਰੀਬਨ ਸਾਰੇ। ਕਹਿੰਦੇ ਹੁਣ ਹਵਾ ਲੈ ਲਓ। ਇੱਧਰ ਆਏ ਆ ਤੋਰਾ ਬੋਰਾ ਦੀ ਪਹਾੜੀਆਂ 'ਚ ਸਪਰੇਅ ਕਰਨ ਮਾਸਟਰ ਜੀ ਦੇ, ਕੈਪਟਨਾਂ ਦੇ।
ਇਹ ਪਤਾ ਨਹੀਂ ਹੁੰਦਾ, ਟੇਢਾ ਹੋ ਜਾਂਦਾ।